ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨ ਲਗਾਤਾਰ ਅੰਦੋਲਨ ਕਰ ਰਹੇ ਨੇ ਤੇ ਬਾਰਡਰਾਂ ਤੇ ਬੈਠੇ ਹੋਏ ਨੇ। ਇਸ ਵਿਚਕਾਰ ਜਦ ਕਿਸਾਨ ਆਗੂ ਡੱਲੇਵਾਲ ਨੇ ਮਰਨ ਵਰਤ ਤੇ ਬੈਠਣਾ ਸੀ ਤਾਂ ਪੁਲਿਸ ਨੇ ਐਕਸ਼ਨ ਲੈਂਦਿਆਂ ਤੜਕਸਾਰ ਡੱਲੇਵਾਲ ਨੂੰ ਹਿਰਾਸਤ 'ਚ ਲੈ ਲਿਆ, ਜਿਸ ਤੋਂ ਬਾਅਦ ਕਿਸਾਨ ਲਗਾਤਾਰ ਆਗੂ ਦੀ ਰਿਹਾਈ ਦੀ ਮੰਗ ਕਰ ਰਹੇ ਨੇ। ਇਸ ਵਿਚਕਾਰ ਮਨਿੰਦਰਜੀਤ ਬਿੱਟਾ ਕਿਸਾਨਾਂ ਤੇ ਵਰਦੇ ਨਜ਼ਰ ਆਏ। ਉਹਨਾਂ ਕਿਹਾ ਕਿ ਕਿਸਾਨ ਪੰਜਾਬ ਦਾ ਨੁਕਸਾਨ ਕਰ ਰਹੇ ਨੇ, ਕਦੇ ਮਰਨ ਵਰਤ ਤੇ ਬੈਠ ਜਾਂਦੇ ਨੇ ਤੇ ਨਾਲ ਹੀ ਪ੍ਰਸ਼ਾਸਨ ਨੂੰ ਤੇ ਸਰਕਾਰਾਂ ਨੂੰ ਕੁਝ ਨਹੀਂ ਸਮਝਦੇ। ਬਿੱਟੇ ਨੇ ਕਿਸਾਨਾਂ ਨੂੰ ਸਿੱਧੀ ਧਮਕੀ ਦਿੱਤੀ ਹੈ।
ਮੈਂ ਇੱਕੋ ਗੱਲ ਦਾ ਸਵਾਲ ਇਹਨਾਂ ਨੂੰ ਪੁੱਛਣਾ ਚਾਹੁੰਦਾ, ਤੁਹਾਡੀਆਂ ਕੋਈ ਮੰਗਾਂ ਨੇ, ਤੁਸੀਂ ਚਾਰ ਬੰਦੇ ਜਾ ਕੇ ਦਿੱਲੀ ਗੱਲ ਕਰ ਲਓ, ਪ੍ਰਾਈਮ ਮਿਨਿਸਟਰ ਸਾਹਿਬ ਨਾਲ ਗੱਲ ਕਰ ਲਓ। ਨਰਿੰਦਰ ਮੋਦੀ ਜੀ ਤਾਂ ਹਮੇਸ਼ਾ ਇਹਨਾਂ ਦੇ ਅੱਗੇ ਸਿਰ ਝੁਕਾਇਆ, ਮਾਫੀ ਮੰਗੀ, ਜੇ ਤੁਹਾਨੂੰ ਨਹੀਂ ਪਸੰਦ ਵੀ ਮਾਫੀ, ਜੋ ਮੰਗਾਂ ਸੀ ਉਹ ਮੈਨੂੰ ਬਾਕੀ ਪਤਾ ਨਹੀਂ ਕੀ ਹੈ। ਇਹ ਰੋਜ਼-ਰੋਜ਼ ਜਿਹੜੀਆਂ ਧਮਕੀਆਂ ਦੇਣੀਆਂ, ਇਹ ਉਹ ਆਪਣਾ ਨੁਕਸਾਨ ਨਹੀਂ ਕਰ ਰਹੇ। ਇਹ ਪੰਜਾਬ ਦੀ ਜਿਹੜੀ ਸਾਡੀ ਜਵਾਨੀ ਆ, ਪੰਜਾਬ ਦੀ ਜਿਹੜੀ ਜਨਰੇਸ਼ਨ ਹੈ, ਉਹਨਾਂ ਨੂੰ ਬਰਬਾਦੀ ਦੇ ਪਾਸੇ ਲੈ ਕੇ ਜਾ ਰਹੇ ਨੇ। ਸਾਡਾ ਮਜ਼ਾਕ ਉੱਡ ਰਿਹਾ ਬਾਹਰ, ਲੋਕਾਂ ਦੇ ਕਾਰੋਬਾਰ ਤਬਾਹ ਹੋ ਰਹੇ ਨੇ, ਲੁਧਿਆਣੇ ਦੀ ਇੰਡਸਟਰੀ ਬਾਹਰ ਜਾ ਰਹੀ ਹੈ। ਕਈ ਐਸੇ ਵਪਾਰੀ ਨੇ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਜਿਹੜੇ ਛੱਡ ਕੇ ਉਹ ਬਿਹਾਰ ਤੋਂ ਲੋਕ ਇੱਥੇ ਕੰਮ ਕਰਨ ਆਉਂਦੇ ਨੇ ਤੇ ਕਹਿੰਦੇ ਅਸੀਂ ਇੱਥੇ ਕਿਉਂ ਆਈਏ ਜੀ, ਸਾਨੂੰ ਲੇਬਰ ਵੀ ਸਸਤੀ ਮਿਲੇਗੀ। ਉੱਥੋਂ ਦੀਆਂ ਸਰਕਾਰਾਂ, ਬਾਹਰ ਦੀਆਂ ਜਿਹੜੀਆਂ ਸਰਕਾਰਾਂ ਨੇ, ਉਹ ਸਰਕਾਰਾਂ ਨੇ ਪੰਜਾਬ 'ਚ ਬੰਦੇ ਛੱਡਤੇ, ਆਪਣੇ ਬੰਦੇ ਛੱਡਤੇ, ਵੱਡੇ ਵੱਡੇ ਇੰਡਸਟਰੀਜ਼ ਕੋਲ ਜਾਂਦੇ ਨੇ, ਕਹਿੰਦੇ ਤੁਸੀਂ ਉੱਥੇ ਆਓ, ਤੁਹਾਨੂੰ ਜ਼ਮੀਨਾਂ ਵੀ ਦਿੰਦੇ ਆ, ਤੁਹਾਨੂੰ ਫੈਸਿਲਿਟੀ ਵੀ ਦਿੰਦੇ ਆ, ਤੁਸੀਂ ਗੁਜਰਾਤ ਆਓ, ਤੁਸੀਂ ਬਿਹਾਰ ਆਓ, ਤੁਸੀਂ ਯੂਪੀ ਆਓ, ਤੁਸੀਂ ਮੱਧ ਪ੍ਰਦੇਸ਼ ਇੰਦੌਰ 'ਚ ਆਓ ਤੇ ਤੁਸੀਂ ਉੱਥੇ ਇੰਡਸਟਰੀ ਲੈ ਕੇ ਆਓ, ਉੱਥੇ ਕਾਰੋਬਾਰ ਕਰੋ, ਲੇਬਰ ਵੀ ਸਸਤੀ। ਇਹ ਨੁਕਸਾਨ ਕਿਹਦਾ ਕਰ ਰਹੇ ਨੇ? ਨੁਕਸਾਨ ਪੰਜਾਬ ਦੀ ਜਨਰੇਸ਼ਨ ਦੇ ਦਾ ਕਰ ਰਹੇ ਨੇ। ਸਾਡੀ ਅੱਧੀ ਜਵਾਨੀ ਤਾਂ ਵਿਦੇਸ਼ਾਂ ਨੂੰ ਤੁਰ ਗਈ। ਮਾਂ-ਬਾਪ ਦੇ ਬੱਚੇ ਆਪਣਾ ਅੱਧਾ ਅੱਧਾ ਏਕੜ, ਇੱਕ ਇੱਕ ਦੋ ਦੋ ਏਕੜ ਜ਼ਮੀਨਾਂ ਵੇਚ ਕੇ ਬੱਚਿਆਂ ਨੂੰ ਕੈਨੇਡਾ 'ਚ ਭੇਜੀ ਜਾਂਦੇ ਨੇ, ਵਿਦੇਸ਼ਾਂ 'ਚ ਭੇਜੀ ਜਾ ਰਹੇ ਨੇ ਕਿ ਬੱਚੇ ਸਾਡੇ ਨਸ਼ੇੜੀ ਨਾ ਬਣ ਜਾਣ। ਤੇ ਅੰਦੋਲਨਾਂ ਦੇ ਕਾਰਨ ਬੱਚਿਆਂ ਦਾ ਫਿਊਚਰ ਖਰਾਬ ਹੋ ਗਿਆ, ਪੰਜਾਬ 'ਚ ਨੌਕਰੀ ਨਹੀਂ, ਰੋਜ਼ ਧਰਨਾ, ਰੋਜ਼ ਧਰਨਾ, ਧਰਨਿਆਂ ਦੇ ਨਾਂ ਤੇ ਅਸੀਂ ਪੰਜਾਬ ਨੂੰ ਬਦਨਾਮ ਕਰ ਰਹੇ ਹਾਂ। ਹੁਣ ਬੋਲਾਂਗੇ ਮਨ ਪੱਕੀਆਂ ਗਾਲਾਂ ਕੱਢਣਗੇ, ਤੁਹਾਡੀ ਐਸੀ ਦੀ ਤੈਸੀ। ਸਾਨੂੰ ਪੰਜਾਬ ਦੀ ਅਮਨ ਸ਼ਾਂਤੀ, ਪਹਿਲਾਂ ਪੰਜਾਬ 'ਚ ਛੱਤੀ ਹਜ਼ਾਰ ਬੇਗੁਨਾਹ ਦਾ ਕਤਲੇਆਮ ਹੋਇਆ, ਉੱਨੀ ਹਜ਼ਾਰ ਹਿੰਦੂ ਭਰਾਵਾਂ ਦਾ ਕਤਲੇਆਮ ਹੋਇਆ। ਉੱਨੀ ਸੌ ਸੰਤਾਲੀ ਇੱਕ ਦੇਖੀ ਸਾਡੇ ਬਜ਼ੁਰਗਾਂ ਨੇ, ਇੱਕ ਉੱਨੀ ਸੌ ਸੰਤਾਲੀ ਅਸੀਂ ਦੇਖੀ। ਨਾ ਇਹ ਪ੍ਰਸ਼ਾਸਨ ਨੂੰ ਕੋਈ ਸਮਝਦੇ ਨੇ, ਨਾ ਇਹ ਪੁਲਿਸ ਨੂੰ ਕੋਈ ਸਮਝਦੇ ਨੇ, ਨਾ ਇਹ ਕਿਸੇ ਵੱਡੇ ਅਧਿਕਾਰੀ ਨੂੰ ਸਮਝਦੇ ਨੇ, ਨਾ ਡਿਪਟੀ ਕਮਿਸ਼ਨਰ ਨੂੰ ਸਮਝਦੇ ਨੇ। ਬਦਤਮੀਜ਼ੀਆਂ ਤੇ ਹਰ ਆਦਮੀ ਉਤਰ ਆਇਆ, ਪੁਲਿਸ ਦਾ ਕੋਈ ਵਕਾਰ ਹੀ ਇਹਨਾਂ ਨੇ ਖਤਮ ਕਰ ਦਿੱਤਾ। ਇੱਦਾਂ ਪੰਜਾਬ ਚੱਲੂਗਾ? ਧਮਕੀਆਂ ਨਾਲ ਪੰਜਾਬ ਚੱਲੂਗਾ?
ਕਦੀ ਮਾਰਨ ਦੀਆਂ ਧਮਕੀਆਂ ਆਉਂਦੀਆਂ, ਕਦੀ ਬੰਬਾਂ ਦੀਆਂ ਧਮਕੀਆਂ, ਕਦੀ ਗੋਲੀਆਂ ਮਾਰ ਦਿਆਂਗੇ। ਸਾਡੀ ਪਹਿਚਾਣ ਇਹੀ, ਸਾਡੀ ਪਹਿਚਾਣ ਸਤਿਨਾਮ ਵਾਹਿਗੁਰੂ, ਸਾਡੀ ਪਹਿਚਾਣ ਮਾਨਵਤਾ ਦੀ ਪਹਿਚਾਣ ਸਿੱਖ ਕੌਮ ਦੀ। ਹਰਮੰਦਰ ਸਾਹਿਬ ਦੀ ਮਿਸਾਲ ਹੈ, ਤੁਸੀਂ ਜਾ ਕੇ ਦੇਖੋ। ਇਹ ਜਿਹੜੇ ਕੈਮਰੇ ਮੇਰੇ ਕੋਲ ਲੈ ਕੇ ਆਏ ਨਾ, ਹੱਥ ਜੋੜ ਕੇ ਕਹਿਣਾ ਬਈ ਅੰਮ੍ਰਿਤਸਰ ਜਾ ਕੇ ਕੈਮਰੇ ਲਾ ਲਓ, ਪੁੱਛੋ ਜੀ ਕਿੱਥੋਂ ਆਏ ਹੋ? ਬਿਹਾਰ ਤੋਂ ਆਏ। ਕਿੱਥੋਂ ਆਏ ਹੋ? ਗੁਜਰਾਤ ਤੋਂ ਆਏ ਆ। ਕੌਣ ਹੋ ਤੁਸੀਂ? ਗੁਜਰਾਤੀ ਆ। ਕਿਉਂ ਆਏ ਹੋ? ਸਾਡਾ ਜੀ ਗੁਰੂ ਮਹਾਰਾਜ ਦੀ ਪਵਿੱਤਰ ਸਿੱਖੀ, ਸਾਡੇ ਗੁਰੂਆਂ ਨਾਲ ਅਸੀਂ ਉਹਨਾਂ ਦੇ ਅੱਗੇ ਨਤਮਸਤਕ ਹੋਣ ਆਏ ਹਾਂ। ਵੀਹ ਪਰਸੈਂਟ ਸਿੱਖ ਤੇ ਅੱਸੀ ਪਰਸੈਂਟ ਹਿੰਦੂ, ਮੁਸਲਮਾਨ, ਈਸਾਈ ਮੱਥਾ ਟੇਕਣ ਆਉਂਦੇ ਨੇ। ਆਹ ਸਾਡੀ ਪਹਿਚਾਣ ਦੁਨੀਆ ਦੇ ਵਿੱਚ ਆ ਸਿੱਖ ਕੌਮ ਦੀ। ਇਹ ਅਸੀਂ ਸਿੱਖਾਂ ਦੀ ਪਹਿਚਾਣ ਹੀ ਇੱਕ ਸਿੱਖ ਧਰਮ ਸਿੱਖਾਂ ਦਾ ਨਹੀਂ, ਇਹ ਪੂਰੀ ਦੁਨੀਆ ਦਾ ਧਰਮ ਹੈ, ਪੂਰੀ ਦੁਨੀਆ ਦਾ ਧਰਮ। ਉਹਨੂੰ ਤੁਸੀਂ ਬਦਨਾਮ ਕਰ ਰਹੇ ਹੋ। ਹੁਣ ਸੋਸ਼ਲ ਮੀਡੀਆ ਦਾ ਯੁੱਗ ਹੈ, ਪਹਿਲਾਂ ਸੋਸ਼ਲ ਮੀਡੀਆ ਦਾ ਯੁੱਗ ਨਹੀਂ ਸੀ। ਜੋ ਵੀ ਅਸੀਂ ਬਾਰਡਰਾਂ ਤੇ ਕੋਈ ਮਾੜੀ ਚੰਗੀ ਹਰਕਤ, ਸਾਰੇ ਕਿਸਾਨ ਇਦਾਂ ਨਹੀਂ ਮੈਂ ਕਹਿ ਸਕਦਾ, ਵਿੱਚ ਸ਼ਰਾਰਤੀ ਲੋਕ ਘੁਸ ਜਾਂਦੇ ਨੇ। ਕੋਈ ਕਹਿੰਦਾ ਜੀ ਡਰੋਨ ਉੱਧਰੋਂ ਆ ਗਿਆ ਜੀ, ਅਸੀਂ ਹੁਣ ਪਤੰਗ ਚਲਾਵਾਂਗੇ, ਡਰੋਨ ਨੂੰ ਸੁੱਟ ਸੁੱਟ ਦਿਆਂਗੇ। ਕੋਈ ਕਵਚ ਪਾ ਲੈਂਦਾ ਇੱਥੇ ਬਾਜ ਗੁਰੂ ਮਹਾਰਾਜ ਦਾ, ਗੁਰੂ ਮਹਾਰਾਜ ਨੂੰ ਕਾਹਨੂੰ ਬਦਨਾਮ ਕਰੀ ਜਾਂਦੇ ਯਾਰ? ਕਿ ਸਾਡੀਆਂ ਸੁੰਦਰ ਦਸਤਾਰਾਂ ਗੁਰੂ ਮਹਾਰਾਜ ਨੇ ਸਾਨੂੰ ਪਾਪੀ ਸਿੱਖਾਂ ਨੂੰ ਦਿੱਤੀਆਂ, ਉਹਦੀ ਤਾਂ ਲਾਜ ਰੱਖ ਲਓ ਤੁਸੀਂ। ਰੋਜ਼ ਧਰਨੇ, ਰੋਜ਼ ਧਰਨੇ। ਉਹ ਪੰਜਾਬ ਦੀ ਅਮਨ ਸ਼ਾਂਤੀ ਦੀ ਗੱਲ ਕਰੀਏ, ਪੰਜਾਬ ਦੇ ਵਿਕਾਸ ਦੀ ਗੱਲ ਕਰੀਏ, ਪੰਜਾਬ ਦੀ ਤਰੱਕੀ ਦੀ ਗੱਲ ਕਰੀਏ, ਕੋਈ ਕਰਨ ਨੂੰ ਤਿਆਰ ਹੀ ਨਹੀਂ। ਪੋਲੀਟੀਕਲ ਪਾਰਟੀਆਂ ਆਪਣੇ ਕੰਮਾਂ 'ਚ ਰੁੱਝੀਆਂ ਪਈਆਂ, ਧਰਮ ਦੇ ਠੇਕੇਦਾਰ ਆਪਣੇ ਕੰਮਾਂ 'ਚ ਰੁੱਝੇ ਫਿਰਦੇ ਨੇ। ਪੰਜਾਬ ਨੂੰ ਕੌਣ ਬਚਾਏਗਾ? ਕੌਣ ਬਚਾਏਗਾ ਪੰਜਾਬ ਨੂੰ? ਅਸੀਂ ਤਾਂ ਦੇਖੋ ਆਪਣੇ ਸਰੀਰਾਂ ਤੇ ਬੰਬ ਖਾ ਕੇ ਬਾਰ-ਬਾਰ, ਅਸੀਂ ਕੋਈ ਅਹਿਸਾਨ ਨਹੀਂ ਕੀਤਾ, ਅਸੀਂ ਕਿਸੇ ਨੂੰ ਮਾਰਿਆ ਨਹੀਂ, ਅਸੀਂ ਕਿਸੇ ਨੂੰ ਅਰੈਸਟ ਨਹੀਂ ਕਰਾਇਆ, ਅਸੀਂ ਕੋਈ ਮੁਕਾਬਲਾ ਨਹੀਂ ਕਰਾਇਆ। ਅਸੀਂ ਤਾਂ ਭਾਈ ਕਨ੍ਹਈਆ ਜੀ ਦੀ ਸੋਚ ਤੇ ਪੰਜਾਬ ਨੂੰ ਅਮਨ ਸ਼ਾਂਤੀ ਦਿੱਤਾ। ਕੋਈ ਪੋਲਿਟਿਕਸ ਅਸੀਂ ਨਾ ਕੀਤੀ ਨਾ ਕਦੀ ਕਰਨੀ ਹੈ। ਪਰ ਰੱਬ ਦਾ ਵਾਸਤਾ ਜੇ ਹਿੰਦੁਸਤਾਨ ਦੇ ਕੋਨੇ-ਕੋਨੇ 'ਚ ਜਾਣਾ, ਆਓ ਮੇਰੇ ਨਾਲ ਚੱਲੋ ਕਿਸਾਨ ਆਗੂ, ਤੁਹਾਨੂੰ ਹਿੰਦੁਸਤਾਨ ਦਿਖਾਉਣਾ। ਤੁਸੀਂ ਕੈਨੇਡਾ ਅਮਰੀਕਾ ਦੀਆਂ ਗੱਲਾਂ ਕਰਨ ਵਾਲੇ ਹੋ, ਆਓ ਤੁਹਾਨੂੰ ਹਿੰਦੁਸਤਾਨ ਦਿਖਾਵਾਂ, ਉੱਥੋਂ ਦੇ ਕਾਰੋਬਾਰ ਦਿਖਾਵਾਂ, ਉੱਥੋਂ ਦੇ ਸਿੱਖ ਸਮਾਜ ਦੇ ਲੋਕ ਦਿਖਾਵਾਂ, ਵੱਡੇ ਵੱਡੇ ਇੰਡਸਟਰੀ ਦਿਖਾਵਾਂ, ਉਹਨਾਂ ਦੀ ਲਾਜ ਰੱਖ ਲਓ। ਹਰਿਆਣਾ ਦੇ ਵਪਾਰੀ ਅੰਬਾਲਾ 'ਚ ਉਹ ਦੁਖੀ ਬਦਦੁਆਵਾਂ ਦਿੰਦੇ ਨੇ ਸਾਨੂੰ। ਅੱਜ ਹੁਣ ਮੈਂ ਆਇਆ ਚੰਡੀਗੜ੍ਹ ਆਇਆ, ਮੈਂ ਦਿੱਲੀਓਂ ਇੱਥੇ ਆਇਆ, ਮੈਂ ਅੰਬਾਲੇ ਤੋਂ ਅੱਗੇ ਜਾਮ ਪਿਆ, ਢਾਈ ਘੰਟੇ ਜਾਮ 'ਚ ਫਸ ਗਏ। ਹੁਣ ਜਾਣਾ ਢਾਈ ਘੰਟੇ ਜਾਮ 'ਚ ਫਸ ਜਾਣਾ। ਹਜੇ ਸਾਡੇ ਨਾਲ ਚਲੋ ਪੁਲਿਸ ਹੈ, ਪਰ ਪੁਲਿਸ ਤਾਂ ਹੁਣ ਅਸੀਂ ਪੁਲਿਸ ਨੂੰ ਥੋੜ੍ਹਾ ਕਵਾਂਗੇ ਤੁਸੀਂ ਹੂਟਰ ਮਾਰੋ, ਲੋਕਾਂ ਨੂੰ ਪਰੇਸ਼ਾਨ ਕਰੋ। ਅਸੀਂ ਵੀ ਆਮ ਆਦਮੀਆਂ ਵਾਂਗੂ ਮਜਬੂਰੀ ਚਲੋ ਸੁਰੱਖਿਆ, ਪਰ ਜਿਹੜੇ ਲੋਕ ਹੋਰ ਨੇ ਬਦਦੁਆਵਾਂ ਦਿੰਦੇ ਜਾਂਦੇ ਇਹਨਾਂ ਨੂੰ, ਅੱਖਾਂ 'ਚੋਂ ਹੰਝੂ ਆਉਂਦੇ ਨੇ। ਕਿਸੇ ਨੇ ਹਸਪਤਾਲ ਜਾਣਾ, ਕਿਸੇ ਨੇ ਬਾਪ ਨੂੰ ਲੈ ਕੇ ਅੰਬਾਲਾ ਤੋਂ ਕਿਸੇ ਨੇ ਪੀਜੀਆਈ ਜਾਣਾ, ਕਿਸੇ ਨੇ ਬੱਚੇ ਨੂੰ ਅੰਬਾਲਾ ਤੋਂ ਪਟਿਆਲਾ ਦੇ ਵਿੱਚ ਮੁੰਡੇ ਨੂੰ ਪੜ੍ਹਾਉਣ ਜਾਣਾ। ਉਹ ਕਹਿੰਦੇ ਜੀ, ਕਹਿੰਦੇ ਪਹਿਲਾਂ ਅਸੀਂ ਜਾਂਦੇ ਸੀ ਅੱਠ ਵਜੇ, ਹੁਣ ਅਸੀਂ ਸਾਢੇ ਛੇ ਵਜੇ ਬੱਚੇ ਨੂੰ ਪੰਜ ਵਜੇ ਉਠਾਉਂਦੇ, ਕੀ ਬੱਚਾ ਪੜ੍ਹੇਗਾ? ਕਿਉਂ ਲੋਕਾਂ ਦੀਆਂ ਬਦਦੁਆਵਾਂ ਲਈ ਜਾਂਦੇ ਹੋ ਤੁਸੀਂ ਯਾਰ? ਕੀ ਤੁਹਾਡੇ ਨਾਲ ਮਾੜਾ ਕੀਤਾ ਯਾਰ?
ਹੁਣ ਤੁਸੀਂ ਧਰਨਿਆਂ ਤੇ ਬਹਿ ਗਏ, ਹੁਣ ਮਰਨ ਵਰਤ ਤੇ ਬਹਿ ਗਏ, ਕੀ ਹੁਣ ਫੇਰ ਅੱਗ ਲੱਗੇਗੀ? ਪਹਿਲਾਂ ਵੀ ਅੱਗ ਲੱਗੀ, ਫਿਰ ਤਿਰੰਗੇ ਝੰਡੇ ਦਾ ਆਪਾਂ ਅਪਮਾਨ ਕਰਕੇ ਪੂਰੀ ਦੁਨੀਆ ਦੇ ਵਿੱਚ ਆਪਾਂ ਸਿੱਖ ਕੌਮ ਨੂੰ ਬਦਨਾਮ ਕੀਤਾ। ਪਾਕਿਸਤਾਨ ਨੇ ਕਿਹਾ ਖਾਲਿਸਤਾਨ ਬਣ ਗਿਆ। ਤੋ ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਇਹ ਸੋਚਣਾ ਚਾਹੀਦਾ, ਪੰਜਾਬ ਦੀ ਅਮਨ ਸ਼ਾਂਤੀ ਦੀ, ਪੰਜਾਬ ਦੀ ਤਰੱਕੀ ਦੀ ਗੱਲ ਕਰਨੀ। ਜੇ ਤੁਸੀਂ ਕੋਈ ਗੱਲ ਕਰਨੀ ਹੈ, ਮੈਂ ਦਾਅਵਾ ਕਰਦਾ ਇਸ ਗੱਲ ਦਾ, ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਸਿੱਖ ਕੌਮ ਦੇ ਅੱਗੇ ਹਮੇਸ਼ਾ ਸਿਰ ਝੁਕਾਉਂਦਾ।